ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ, ਤੇ ਬਾਈ ਸੀਰੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਦੋ ਪਹਿਲਣਾ ਝੋਟੀਆਂ ਮਿੱਤਰੋ ਸੂਣ ਵਾਲੀਆਂ ਦਿਖਾ ਰਹੇ ਹਾਂ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕਿੰਨੇ ਦਿਨ ਸੂਣ ਦੇ ਵਿੱਚ ਬਾਕੀ ਨੇ। ਥਾਂਲੇ ਵੀ ਦੀਆਂ ਮਿੱਤਰੋ ਪੂਰੀਆਂ ਸਾਫ਼ ਨੇ ਤੇ ਹਵਾਨੇ ਬਣਾਉਣੇ ਹਜੇ ਇਹਨਾਂ ਨੇ ਸਟਾਰਟ ਹੀ ਕੀਤੇ ਆ, ਕਾਫੀ ਦਿਨ ਮਿੱਤਰੋ ਹਜੇ ਸੂਣ ਦੇ ਵਿੱਚ ਰਹਿੰਦੇ ਨੇ। ਪੂਰੀ ਗੱਲਬਾਤ ਕਰਾਂਗੇ। ਕੱਦ ਮਿੱਤਰੋ ਦੋਨਾਂ ਦੇ ਦਰਮਿਆਨੇ ਆ ਤੇ ਕੁੰਡੀਆਂ ਝੋਟੀਆਂ ਬਣਨਗੀਆਂ, ਸਿਹਤ ਪੱਖੋਂ ਵੀ ਮਿੱਤਰੋ ਸੋਹਣੀਆਂ ਚੰਗੀਆਂ ਸਮੀਆਂ ਨੇ। ਪੂਰੀ ਗੱਲਬਾਤ ਕਰਦੇ ਆ, ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਵੀ ਕਿੰਨੇ ਕਿੰਨੇ ਦਿਨ ਸੂਣ ਦੇ ਵਿੱਚ ਬਾਕੀ ਨੇ। ਹੋਰ ਪੁੱਤਰਾ ਕੀ ਹਾਲ ਹੈ?
ਵਧੀਆ ਜੀ ਡਾਕਟਰ ਸਾਹਿਬ, ਵਧੀਆ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ ਹਾਂਜੀ।
ਆਪਣੇ ਕੋਲ ਇਹ ਦੋ ਕੱਟੀਆਂ ਹਨਾ, ਪਹਿਲੇ ਸੂਏ ਸੂਣੀਆਂ?
ਹਾਂਜੀ ਹਾਂਜੀ। ਹਾਂਜੀ, ਪਹਿਲੇ ਸੂਏ ਸੂਈਆਂ ਨੇ।
ਠੀਕ ਹੈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਦਿਖਾਈ ਆ ਹਨਾ, ਇਹ ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਹਾਂਜੀ। ਇਹਦੀ ਪੰਜ ਅਕਤੂਬਰ ਨੂੰ ਦਿਨ ਪੂਰੇ ਜੀ।
ਪੰਜ ਅਕਤੂਬਰ ਨੂੰ ਦਿਨ ਪੂਰੇ ਆ।
ਹਾਂਜੀ ਹਾਂਜੀ।
ਠੀਕ ਹੈ, ਤੋਰੋ ਜੀ ਨੂੰ ਇੱਕ ਵਾਰੀ। ਸਿੰਗਾਂ ਦੀ ਸ਼ੇਪ ਵੀ ਮਿੱਤਰੋ ਸੋਹਣੀ ਆ, ਸਰੀਰ ਪੱਖੋਂ ਚੰਗੀ ਸੰਭੀ ਵੀ ਆ। ਪੰਜ ਤਰੀਕ ਨੂੰ ਜਿਹੜੇ ਦਿਨ ਪੂਰੇ ਨੇ। ਤੇ ਟੀਕੇ ਦੋਨਾਂ ਦੇ ਕਿਹੜੇ ਲੱਗੇ ਆ?
ਹਿਸਾਰ ਯੂਨੀਵਰਸਿਟੀ ਲੱਗੇ ਬਾਈ।
ਹਿਸਾਰ ਯੂਨੀਵਰਸਿਟੀ ਦੇ। ਠੀਕ ਹੈ, ਹਵਾਨਾ ਬਣਾਉਣਾ ਮਿੱਤਰੋ ਹਜੇ ਸਟਾਰਟ ਹੀ ਕੀਤਾ, ਕੱਦ ਦੋਨਾਂ ਦੇ ਦਰਮਿਆਨੇ ਆ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ, ਕਿਉਂਕਿ ਦੂਰੋਂ ਕੋਈ ਚੱਲ ਕੇ ਆ ਜੇ ਆਪਾਂ ਉਹਦੀ ਭਕਾਈ ਨਹੀਂ ਕਰਾਉਣੀ, ਦਰਮਿਆਨਾ ਮੰਨ ਕੇ ਹੀ ਆਉਣਾ।
ਹਾਂਜੀ
ਤੇ ਥਣਲੇ ਵੀ ਦੀਆਂ ਪੂਰੀਆਂ ਸਾਫ਼ ਨੇ। ਹਵਾਨਾ ਬਣਾਉਣਾ ਫਿਰ ਆਪਾਂ ਕਹਿੰਦੇ ਵੀ ਹਜੇ ਸਟਾਰਟ ਹੀ ਕੀਤਾ। ਥਣਾਂ ਦਾ ਗੈਪ ਸਾਈਜ਼ ਮਿੱਤਰੋ ਬਹੁਤ ਚੰਗਾ, ਕਿਉਂਕਿ ਜਿਵੇਂ ਪਹਿਲਣਾ ਨੇ ਥਣਾਂ ਦੇ ਨਹੀਂ ਮਿੱਤਰੋ ਮਗਰਲੇ ਥਣ ਇਕੱਠੇ ਜਿਹੇ ਹੁੰਦੇ ਨੇ, ਘੱਟੋ ਘੱਟ ਗਿੱਠ ਦਾ ਮਿੱਤਰੋ ਸੰਨ ਹੈ। ਦੁੱਧ ਪਹਿਲੇ ਸੂਏ ਚੰਗਾ ਕੱਢਣਗੀਆਂ। ਰੇਟ ਆਪਾਂ ਦੋਨਾਂ ਦਾ ਇਕੱਠੇ ਕਰਨਾ, ਕੀ ਹਿਸਾਬ ਕਿਤਾਬ ਕਰਨਾ?
ਹਾਂਜੀ, ਇਕੱਠੇ ਹੀ ਕਰਦੇ ਜੀ। ਇਹ ਦੋਨਾਂ ਦਾ ਹੀ ਦੋ ਚਾਲੀ ਕਰਦੇ ਜੀ।
ਦੋ ਚਾਲੀ ਮਾਨਤਾਨ ਹੋ ਜੂ।
ਹਾਂਜੀ। ਹਾਂ, ਮਾਨਤਾਨ ਹੋ।
ਤੇ ਦੂਜੇ ਨੰਬਰ ਤੇ ਵੀ ਦਿਖਾ ਦਿਓ, ਕੁੰਡੀ ਝੋਟੀ ਹੈ ਤੇ ਇਹ ਕਿੰਨੇ ਕੁ ਦਿਨਾਂ ਦੀ ਕੱਚੀ ਹੈ?
ਇਹ ਜੀ ਪੱਚੀ ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਪੱਚੀ ਤਰੀਕ ਨੂੰ।
ਹਾਂਜੀ
ਲੇਵਾ ਇਹ ਵੀ ਬਹੁਤ ਸੋਹਣਾ ਬਣਾਉਂਦੀ ਹੁੰਦੀ ਹੈ ਨਾ।
ਹਾਂਜੀ
ਥਣਾਂ ਦਾ ਗੈਪ ਸਾਈਜ਼ ਮਿੱਤਰੋ ਇਹਦਾ ਵੀ ਬਹੁਤ ਚੰਗਾ ਬਣੂਗਾ, ਕਿਉਂਕਿ ਹੁਣ ਹੀ ਪਤਾ ਲੱਗਦਾ ਹਜੇ ਪੱਚੀ ਦਿਨ ਮਿੱਤਰੋ ਸੂਣ ਦੇ ਵਿੱਚ ਪਏ ਨੇ, ਕੋਈ ਨੇੜੇ ਥਣ ਨਹੀਂ, ਥਣਾਂ ਦਾ ਦੂਰੀ ਬਹੁਤ ਹੈ।
ਹਾਂਜੀ
ਜਿਵੇਂ ਜਿਵੇਂ ਇਹਨੇ ਤਿਆਰ ਹੋਣਾ ਤਾਂ ਬਹੁਤ ਸੋਹਣਾ ਹਵਾਨਾ ਬਣਾਉਣਾ। ਤੇ ਇਹਦੇ ਹੈਗੇ ਜੀ ਪੱਚੀ ਤਰੀਕ ਨੂੰ ਦਿਨ ਪੂਰੇ।
ਹਾਂਜੀ, ਪੱਚੀ ਤਰੀਕ ਨੂੰ ਦਿਨ।
ਠੀਕ ਹੈ, ਅੱਜ ਕਿੰਨੀ ਹੋ ਗਈ?
ਅੱਜ ਅਠਾਰਾਂ ਹੋ ਗਈ।
ਆਹ ਪੱਚੀ ਨੂੰ।
ਹਾਂਜੀ, ਆਹੇ ਪੱਚੀ ਨੂੰ ਜੀ।
ਠੀਕ ਹੈ, ਉਹਦੇ ਪੰਜ ਨੂੰ।
ਉਹਦੇ ਪੰਜ ਨੂੰ।
ਠੀਕ ਹੈ, ਸੋ ਜਿਹੜੇ ਵੀ ਵੀਰ ਭਰਾ ਨੂੰ ਦੋਨੇ ਨਗਾਂ ਦੇ ਵਿੱਚੋਂ ਕੋਈ ਵੀ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਮੰਨ ਲਾ ਵੀ ਮੁੱਲ ਇਹਦਾ ਦੋ ਚਾਲੀ ਆ ਹਨਾ, ਤੇ ਫੋਨ ਨੰਬਰ ਆਪਣਾ?
ਹਾਂਜੀ ਹਾਂਜੀ, ਦੋਨਾਂ। ਤੁਹਾਨੂੰ ਚੁਰਾਨਵੇਂ ਛੇ ਸੌ ਤੇਤੀ ਚੌਂਤੀ ਚਾਰ ਸੌ ਬਾਰਾਂ।
ਹਾਂਜੀ, ਚੁਰਾਨਵੇਂ ਛੇ ਤੇਤੀ ਚੌਂਤੀ ਚਾਰ ਸੌ ਬਾਰਾਂ।
ਚੌਂਤੀ ਚਾਰ ਸੌ ਬਾਰਾਂ। ਹਾਂਜੀ, ਆਹ ਡਾਕਟਰ ਸਾਹਿਬ ਆ ਗਏ, ਇਹਨਾਂ ਨੇ ਟੀਕੇ ਭਰੇ।
ਡਾਕਟਰ ਸਿੰਘ ਖਿਆਲੀ ਵਾਲਾ ਦਾ।
ਹਾਂਜੀ।
ਠੀਕ ਹੈ, ਸੋ ਜਿਹੜੇ ਵੀ ਵੀਰ ਭਰਾ ਨੂੰ ਦੋਨਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ ਤਾਂ ਕਰ ਸਕਦੇ ਹੋ ਸੰਪਰਕ। ਪਹਿਲੇ ਪਹਿਲੇ ਸੂਏ ਸੂਣਾ ਤੇ ਦੁੱਧ ਮੇਰਾ ਅੰਦਾਜ਼ਾ ਵੀ ਦਸ ਦਸ ਗਿਆਰਾਂ ਗਿਆਰਾਂ ਲੀਟਰ ਖੁੱਲ੍ਹਾ ਦੇਣਗੀਆਂ, ਅੱਗੇ ਤੁਹਾਡੀ ਸਮਝ ਹੈ, ਤੇ ਮੂਹਰਲੇ ਸਾਲ ਨੂੰ ਮਿੱਤਰੋ ਵਧਣਗੀਆਂ। ਸੋ ਸਾਰੇ ਵੀਰਾਂ ਦਾ ਧੰਨਵਾਦ।